ਆਈਗੋ ਟੀਮ ਅਤੇ ਮੈਂ ਜਤਿੰਦਰ ਸਿੰਘ ਰੁੱਕੀ ਬਾਜਵਾ ਪੁਰ ਤੇਗਵਾਦ ਟਰੱਕ ਯੂਨੀਅਨ ਭਾਨੀਗੜ ਜੋ ਕਿ ਕੁਝ ਪਿਛਲੇ ਦਿਨਾਂ ਤੋਂ ਨੇਥੇ ਇਲਜ਼ਾਮ ਲਾਏ ਜਾ ਰਹੇ ਨੇ ਕਿ 55 ਲੱਖ ਰੁਪਇਆ ਲੈ ਕੇ ਦੇ ਕੇ ਨੇ ਰਿਸ਼ਵਤ ਵੀ ਇਹਨੂੰ ਪ੍ਰਦਾਨ ਕੀਤੀ ਗਈ ਹੈ ਜਾਂ 55 ਲੱਖ ਰੁਪਇਆ ਮੈਂ ਬਾਬਾ ਸਿੱਧੂ ਜੀ ਤੇ ਇੱਥੇ ਸਾਡੀ ਜੁਨੀਆ ਦੀ ਸਾਰੀ ਸੰਸਥਾ ਬਾਬਾ ਸਿੱਧੂ ਨਾਗਰਿਆ ਨੂੰ ਮੰਦੀ ਹੈ ਜੀ ਐਸੀ ਉਹਨਾਂ ਸਾਰੀ ਸੰਗਤ ਦੇ ਵਿੱਚ ਆ ਕੇ ਸੋਚ ਚੱਕੀ ਐ ਇੱਥੇ ਵੀ ਜੇ ਅਸੀਂ 55 ਲੱਖ ਦਾ ਸਾਡਾ ਕੋਈ ਵੀ ਸੌਦਾ ਹੋਇਆ ਹੋਵੇ ਜਾਂ ਕੋਈ 55 ਲੱਖ ਰੁਪਈਆ ਦਿੱਤਾ ਹੋਵੇ ਜਾਂ ਗੱਲਾਂ ਆ ਰਹੀਆਂ ਨੇ ਵੀ ਸੋਨੇ ਫੋਰਚਨਰ ਕੱਢੀ ਦਿੱਤੀ ਐ ਜੀ ਇਹ ਗੱਲ ਦੀ ਮੈਂ ਸੋਚ ਚੱਕੀ ਐ ਇੱਥੇ ਬਾਬੇ ਸਿੱਧ ਦੇ ਆ ਕੇ ਇਹੋ ਜੀ ਕੋਈ ਗੱਲ ਨਹੀਂ ਹੈਗੀ ਸਾਨੂੰ ਵਾਰ-ਵਾਰ ਇਹ ਗੱਲ ਕਹਿ ਕੇ ਬਦਰਾਮ ਕੀ ਤਿਆਰ ਐ ਵੀ ਹਾਂ ਤੁਸੀਂ ਵੀ 55 ਸਾਡਾ ਪਰਿਵਾਰ ਸਾਰੇ ਸ਼ਹਿਰ ਨੂੰ ਪਤਾ ਵੀ ਅਸੀਂ ਕਹੇ ਦੇ ਬੰਦਿਆ ਕਹੇ ਨਹੀਂ ਸਾਨੂੰ ਵਾਰ-ਵਾਰ ਬਦਨਾਮ ਨਾ ਕਰੋ ਇਕ ਲੀਡਰਾਂ ਮੂਰੇ ਹੱਥ ਬਨ ਕੇ ਬੇਨਤੀ ਆ ਸਾਡੀ ਜੁਨੀਅਰ ਨੂੰ ਬਖਸ਼ ਦਿਓ ਸਾਡੀ ਜੁਨੀਅਰ ਨੂੰ ਤੇ ਤਰਸ ਖਾ ਲੋ ਸਾਡੇ ਗਰੀਬ অপারেਟਰ ਲੋਕ ਇਹਦੇ ਨਾਲ ਜੁੜੇ ਹੋਏ ਨੇ ਉਹਨਾਂ ਦੀ ਰੋਜੀ ਰੋਟੀ ਆ ਤੁਹਾਡੇ ਮੂਰੇ ਹੱਥ ਜੋੜ ਕੇ ਸਾਡੀ ਇਹੀ ਬੇਨਤੀ ਆ ਵੀ ਕੀ ਸੀ ਅੱਜ 100 ਚੁੱਕਿਆ ਤੁਸੀਂ ਨਾ ਕਰੇ ਤਾਂ ਚੰਗਾ ਅਸੀਂ ਸਾਡੇ ਤੇ ਬਾਰ ਬਾਰ ਇਲਜ਼ਾਮ ਲੱਗ ਰਹੇ ਸੀ ਵੀ 55 ਲੱਖ ਰੁਪਏ ਦੇ ਕੇ ਇਹਨੇ ਪ੍ਰਧਾਨਗੀ ਲਈ ਹੈ ਤੇ ਅਸੀਂ ਸਾਡੀ ਯੂਨੀਅਨ ਸਾਰੀ ਇਸ ਸੰਸਥਾ ਨੂੰ ਮੰਨਦੀ ਆ ਬਾਬੇ ਸੱਦਾ ਨਾਗਰਾ ਜੀ ਨੂੰ ਇੱਥੇ ਮੈਂ ਇਹਨਾਂ ਦੀ ਹਾਜ਼ਰੀ 'ਚ ਸੌ ਚੁੱਕੀ ਆ ਤੇ ਸਾਡੀ ਯੂਨੀਅਨ ਨੂੰ ਬਾਰ ਬਾਰ ਬਦਨਾਮ ਕਰਿਆ ਜਾ ਰਿਹਾ ਗੁੰਡਾ ਟੈਕਸ ਕਹਿ ਕੇ ਵੀ ਅਸੀਂ ਸਾਡੀ ਹੱਥ ਬੰਨ ਕੇ ਬੇਨਤੀ ਆ ਮਨਜੀਤ ਸਿੰਘ ਕਾਕੇ ਨੂੰ ਵੀ ਵੀਰ ਬਣ ਕੇ ਇਸ ਨੂੰ ਬਦਨਾਮ ਨਾ ਕਰੋ ਸਾਡੇ ਇਸ ਰੋਜ਼ਗਾਰ ਨੂੰ ਇਸ ਤੇ ਤਰਸ ਖਾਓ ਸਾਡੀ ਇਹੀ ਹੱਥ ਬਨ ਕੇ ਬੇਨਤੀ ਹੈ ਕਿ ਕਿਤੇ ਲਗਾਤਾਰ ਸੋਸ਼ਲ ਮੀਡੀਆ ਤੇ ਚੱਲ ਰਿਹਾ 30 ਲੱਖ ਵੀ ਵਾਇਰਲ ਹੋ ਰਿਹਾ 35 ਲੱਖ ਵੀ ਫੋਰਚੂਨਰ ਗੱਡੀ 55 ਲੱਖ ਕੀ ਤੁਸੀਂ ਅਜੇ ਤੱਕ 100% ਦਾ ਕੀ ਕੀ ਕਾਰਨ ਹੈ ਅਸੀਂ ਇਸੇ ਗੱਲ ਦੀ ਸੋਚ ਚੁੱਕੀ ਆ ਵੀ ਜਾਂ ਤਾਂ ਸਾਡਾ 55 ਲੱਖ ਦਾ ਕੋਈ ਵੀ ਸੌਦਾ ਹੋਇਆ ਹੋਵੇ ਜਾਂ 55 ਲੱਖ ਰੁਪਏ ਦੀ ਕੋਈ ਫੋਰਚੂਨਰ ਲੈ ਕੇ ਦਿੱਤੀ ਹੋਵੇ ਜਾਂ ਇਸੀ 55 ਲੱਖ ਰੁਪਏ ਦਿੱਤਾ ਹੋਵੇ ਇਸ ਅਸੀਂ ਗੁਰੂ ਦੀ ਹਾਜ਼ਰ ਹਾਜ਼ਰ ਨਾਜ਼ਰ ਹੋ ਕੇ ਅਸੀਂ ਇਹ ਸੋਚ ਚੁੱਕੀ ਆਈ ਆ ਸਾਰੇ ਟਰੈਕਟਰ ਆਪਰੇਟਰ ਵੀਰ ਜੀ ਤੇ ਤੁਹਾਡੇ ਨਾਲ ਹਾਂਜੀ ਹਾਂਜੀ ਤੁਸੀਂ ਸਾਰੇ ਪਾਸੇ ਕੈਮਰਾ ਮਾਰ ਕੇ ਕੈਮਰਾਮੈਨ ਚੈੱਕ ਕਰ ਲੇ ਵੀ ਹਾਂ ਵੀ ਸਾਰੇ ਆਪਣੇ ਟਰੱਕ ਆਪਰੇਟਰ ਭਾਈ ਨੇ ਆਪਣੇ ਨਾਲ ਖੜੇ ਨੇ ਤਾਂ ਫਿਰ ਕਿਉਂ ਬਦਨਾਮ ਕਿਉਂ ਕੀਤਾ ਜਾ ਰਿਹਾ ਹੈ ਯੂਨੀਅਨ ਦਾ ਲਗਾਤਾਰ ਸੋਸ਼ਲ ਮੀਡੀਆ ਤੇ ਮੀਮਸ ਬਣ ਕੇ ਪਿਆ ਕੀ ਜਾ ਰਹੇ ਨੇ ਪੈਸੇ ਲਈ ਇਹ ਤਾਂ ਜੀ ਹੁਣ ਉਹ ਜਾਣਦੇ ਨੇ ਜਾਂ ਉਹ ਪ੍ਰਮਾਤਮਾ ਜਾਣਦਾ ਹੋ ਕਿਉਂ ਸਾਡੇ ਨੂੰ ਬਦਨਾਮ ਕਰਨ ਦੇ ਲੱਗੇ ਹੋਏ ਨੇ ਸਾਡੇ ਪਰਿਵਾਰ ਬਾਰੇ ਪੁੱਛ ਕੇ ਦੇਖ ਲਓ ਅਸੀਂ ਕੋਈ ਵੀ ਐਸਾ ਸਾਡੇ ਤੇ ਅੱਜ ਤੱਕ ਇਲਜ਼ਾਮ ਨਹੀਂ ਲੱਗਿਆ ਸੀ ਜੋ ਸਾਨੂੰ ਸਾਡੇ ਦਿਲ ਨੂੰ ਬਹੁਤ ਠੇਸ ਪਹੁੰਚਦੀ ਆ ਇਹ ਗੱਲਾਂ ਸੁਣ ਸੁਣ ਕੇ ਵੀ ਹਾਂ ਤੁਸੀਂ 55 ਲੱਖ ਵਾਲੇ ਨਜ਼ਰੀਏ ਨਾਲ ਲੋਕ ਸਾਨੂੰ ਦੇਖਣ ਲੱਗ ਗਏ ਵੀ ਇਹ ਗੱਲ 'ਚ ਬਿਲਕੁਲ ਸੱਚਾਈ ਨਹੀਂ ਹੈਗੀ ਅਸੀਂ ਹੱਥ ਬਨ ਕੇ ਬੇਨਤੀ ਕਰਦੇ ਹਾਂ ਵੀ ਹਾਂ ਵੀ ਇਸ ਸਾਨੂੰ ਬਖਸ਼ੋ ਇਸ ਲਈ